ਪਰਮੇਸ਼ਰ ਦੇ ਲੋਕੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰਿਆਂ ਦਾ। ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਕਮੈਂਟ ਕਰ ਰਹੇ ਹੋ, ਲਾਈਕ ਕਰ ਰਹੇ ਹੋ। ਖੁਦਾ ਤੁਹਾਡੇ ਜੀਵਨ ਦੇ ਵਿੱਚ ਬਹੁਤ ਸਾਰੀ ਬਰਕਤ ਦੇਵੇ। ਔਰ ਮੈਂ ਫਿਰ ਇੱਕ ਤੁਹਾਡੇ ਨਾਲ ਵਚਨ ਸਾਂਝਾ ਕਰਨਾ ਚਾਹੁੰਦਾ। ਦੂਸਰਾ ਤਮੋਥੀਅਸ ਉਸ ਦਾ 4 ਅਧਿਆਏ ਔਰ ਉਸ ਦਾ 3 ਵਚਨ। ਇਹ ਵਚਨ ਅੱਜ ਦੇ ਸਮੇਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਔਰ ਜਿਹੜਾ ਇਸ ਵਚਨ ਨੂੰ ਸੁਣੇਗਾ, ਉਸ ਦੇ ਜੀਵਨ 'ਚ ਬੜੀ ਆਸ਼ੀਸ਼ ਤੇ ਬਰਕਤ ਆਵੇਗੀ। ਔਰ ਇਹ ਵਚਨ ਦੇ ਰਾਹੀਂ ਸਾਡੇ ਨਾਲ ਖੁਦਾ ਬਹੁਤ ਵੱਡੀ ਗੱਲ ਕਰਦਾ ਪਿਆ। ਵਚਨ ਦੇ ਵਿੱਚ ਲਿਖਿਆ, ਕਿਉਂ ਜੋ ਉਹ ਸਮਾਂ ਆਵੇਗਾ ਜਦ ਉਹ ਖਰੀ ਸਿੱਖਿਆ ਨੂੰ ਨਾ ਸਹਿਣਗੇ, ਪਰ ਕੰਨਾਂ ਦੀ ਜਲੂਣ ਦੇ ਕਾਰਨ ਆਪਣੇ ਵਿਸ਼ਿਆਂ ਦੇ ਅਨੁਸਾਰ ਆਪਣੇ ਲਈ ਢੇਰ ਸਾਰੇ ਗੁਰੂ ਧਾਰਨਗੇ। ਹਾਲੇਲੂਇਆ। ਪਰਮੇਸ਼ਰ ਦੇ ਲੋਕੋ, ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਉਹ ਸਮਾਂ ਆਵੇਗਾ ਜਦੋਂ ਲੋਕ ਖਰੀ ਸਿੱਖਿਆ ਨੂੰ ਕੀ ਕਰਨਗੇ? ਸਹਿਣ ਨਹੀਂ ਕਰ ਪਾਉਣਗੇ। ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਦੇਖਦੇ ਹਾਂ ਜਦੋਂ ਜਿਹੜੀ ਖਰੀ ਸਿੱਖਿਆ, ਲੇਕਿਨ ਇਹ ਵਿਸ਼ਵਾਸੀਆਂ ਦੇ ਲਈ ਵਚਨ ਹੈ। ਖਰੀ ਸਿੱਖਿਆ, ਜਿਹੜੇ ਪਾਸਟਰ ਅੱਜ ਕਿਸੇ ਕੋਲ 20, ਕਿਸੇ ਕੋਲ 50, ਕਿਸੇ ਕੋਲ 100, ਕਿਸੇ ਕੋਲ 200 ਕਲੀਸਿਆ ਦੇ ਲੋਕ ਨੇ, ਜਦੋਂ ਖਰੀ ਸਿੱਖਿਆ ਦੀ ਗੱਲ ਕਰਦੇ ਨੇ, ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਤਾੜਨਾ, ਉਹਨਾਂ ਨੂੰ ਰੋਕਦੇ ਨੇ ਕਿ ਤੇਰੇ ਲਈ ਆਹ ਕੰਮ ਸਹੀ ਨਹੀਂ ਹੈਗਾ, ਤੇਰੇ ਲਈ ਆਹ ਚੀਜ਼ ਲਾਸ ਦਾ ਕਾਰਨ ਹੋ ਸਕਦੀ ਆ, ਜਾਂ ਇਹ ਕੰਮ ਤੂੰ ਨਾ ਕਰ, ਜਦੋਂ ਉਹਨਾਂ ਨੂੰ ਰੋਕਦੇ ਨੇ ਔਰ ਉਹਨਾਂ ਨੂੰ ਉਹ ਵਚਨ ਸਿਖਾਉਂਦੇ ਨੇ, ਜਦੋਂ ਉਹ ਵਚਨ ਦੇ ਰਾਹੀਂ ਉਹਨਾਂ ਨਾਲ ਗੱਲ ਕਰਦੇ ਨੇ, ਤੇ ਉਹ ਜਿਹੜੀ ਸਿੱਖਿਆ, ਜਦੋਂ ਉਹਨਾਂ ਦੇ ਅੰਦਰੋਂ ਕਮੀ ਨੂੰ ਦੂਰ ਕਰਨ ਦੀ ਬਜਾਏ, ਉਹ ਪਵਿੱਤਰ ਆਤਮਾ ਦੀ ਗੱਲ ਨੂੰ ਮੰਨਣ ਦੀ ਬਜਾਏ ਉਹ ਸਰੀਰਕ ਗੱਲਾਂ ਦੇ ਉੱਤੇ ਜ਼ਿਆਦਾ ਜ਼ੋਰ ਦਿੰਦੇ ਨੇ ਜਿਹੜੇ ਸੰਸਾਰ ਦੇ ਲੋਕ ਨੇ। ਫਿਰ ਕੀ ਕਰਦੇ ਨੇ? ਲਿਖਿਆ ਕਿ ਉਹ ਕੀ ਕਰਨਗੇ ਫਿਰ? ਆਪਣੇ ਵਿਸ਼ਿਆਂ ਦੇ ਅਨੁਸਾਰ ਆਪਣੇ ਲਈ ਢੇਰ ਸਾਰੇ ਗੁਰੂ। ਤੇ ਫਿਰ ਕੀ ਹੋ ਰਿਹਾ? ਅੱਜ ਲੋਕ ਨੇ ਜਿਹੜੇ ਚਰਚਾਂ ਨੂੰ ਛੱਡ ਕੇ, ਇਹ ਪਾਸਟਰ ਸਹੀ ਨਹੀਂ ਹੈਗਾ, ਇਹ ਪਾਸਟਰ ਐਦਾਂ ਦਾ ਹੈ, ਉਹ ਪਾਸਟਰ ਦੇ ਉੱਤੇ ਦੋਸ਼ ਲਾ ਕੇ ਤੇ ਹੋਰ ਅਲੱਗ-ਅਲੱਗ ਪਾਸਟਰਾਂ ਦੇ ਕੋਲ ਚਲੇ ਜਾਂਦੇ ਨੇ। ਫਿਰ ਹੁੰਦਾ ਕੀ ਹੈ? ਤੇ ਉਹ ਪਾਸਟਰ ਦੀ ਬਦਨਾਮੀ ਕਰਦੇ ਨੇ, ਮੈਨੂੰ ਪਾਸਟਰ ਇਦਾਂ ਰੋਕਦਾ ਸੀ, ਪਾਸਟਰ ਮੈਨੂੰ ਇਦਾਂ ਕਹਿੰਦਾ ਸੀ। ਲਿਖਿਆ, ਢੇਰ ਸਾਰੇ ਗੁਰੂ ਧਾਰਨਗੇ। ਮੈਂ ਇੱਕ ਵਾਰ ਤੁਹਾਨੂੰ ਕਹਿਣਾ ਚਾਹੁੰਦਾ, ਸੋਚ ਕੇ ਦੇਖੋ, ਤੁਹਾਡੇ ਲਈ ਕਿਹਨੇ ਮਿਹਨਤ ਕੀਤੀ, ਕਿਹਦੇ ਦੁਆਰਾ ਤੁਸੀਂ ਪ੍ਰਭੂ ਦੇ ਵਿੱਚ ਆਏ, ਕਿਹਨੇ ਤੁਹਾਨੂੰ ਵਚਨ ਸੁਣਾਇਆ। ਢੇਰ ਸਾਰੇ ਪਾਸਟਰ ਲੱਭਣ ਦੀ ਬਜਾਏ, ਢੇਰ ਸਾਰੇ ਗੁਰੂ ਲੱਭਣ ਦੀ ਬਜਾਏ ਆਪਣੇ ਆਪ ਤੇ ਧਿਆਨ ਕਰੋ, ਕਿਉਂਕਿ ਪਰਮੇਸ਼ਰ ਦਾ ਵਚਨ ਕਹਿੰਦਾ ਉਹ ਖਰੀ ਸਿੱਖਿਆ ਨੂੰ ਨਾ ਸਹਿਣਗੇ। ਮੈਂ ਕਹਿ ਰਿਹਾ ਕਿ ਤੁਹਾਡੇ ਅਗਰ ਕੋਈ ਪਾਸਟਰ ਨੇ ਤੁਹਾਨੂੰ ਕਿਸੇ ਗੱਲ ਦੇ ਉੱਤੇ ਰੋਕਿਆ ਤੇ ਟੋਕਿਆ, ਤੁਹਾਨੂੰ ਐਸਾ ਵਚਨ ਦੇ ਰਾਹੀਂ ਦੱਸਿਆ ਕਿ ਤੁਹਾਡੇ ਲਈ ਇਹ ਗਲਤ ਹੈ ਔਰ ਤੁਸੀਂ ਉਹਦਾ ਵਿਰੋਧ ਕੀਤਾ, ਇਹਦਾ ਮਤਲਬ ਤੁਸੀਂ ਬਿਲਕੁਲ ਵਚਨ ਦੇ ਉਲਟ ਚੱਲਦੇ ਪਏ ਹੋ। ਆਪਣੀ ਜ਼ਿੰਦਗੀ ਦੇ ਅੰਦਰ ਖਰੀ ਸਿੱਖਿਆ ਨੂੰ ਸਹਿਣਾ ਸਿੱਖੋ।
ਔਰ ਤੁਸੀਂ ਦੇਖੋਗੇ, ਇੱਕ ਟਾਈਮ ਤੁਹਾਨੂੰ ਬੁਰਾ ਲੱਗ ਸਕਦਾ ਹੈ। ਪਾਸਟਰ ਬਦਲਣ ਨਾਲ ਕੁਝ ਨਹੀਂ ਹੋਣਾ। ਆਪਾਂ ਬਹੁਤ ਸਾਰੇ ਗਾਣੇ ਸੁਣਦੇ ਹਾਂ, ਬਹੁਤ ਸਾਰੇ ਵਿਚਾਰ ਸੁਣਦੇ ਹਾਂ, ਬਹੁਤ ਸਾਰੇ ਸੇਵਕਾਂ ਦੇ ਕੋਲੋਂ ਸੁਣਦੇ ਹਾਂ ਕਿ ਔਰ ਬਹੁਤ ਪਾਸਟਰ ਨੇ ਇਹੋ ਜਿਹੇ ਜਿਨ੍ਹਾਂ ਕੋਲ 100 100, 200 200 ਲੋਕ ਜਿਹੜੇ ਵਿਚਾਰੇ 10 10, 15 15, 20 20 ਸਾਲ ਤੋਂ ਸੇਵਾ ਕਰਦੇ ਪਏ ਨੇ। ਅੱਜ ਉਹਨਾਂ ਦੇ ਕੋਲ ਕਿਉਂ ਨਹੀਂ ਪਾਸਟਰਾਂ ਦੇ ਕੋਲ ਕਲੀਸਿਆ ਜਾਂਦੀ? ਉਹਦਾ ਇੱਕੋ ਹੀ ਕਾਰਨ ਹੈ, ਕਿਉਂਕਿ ਉਹ ਖਰੀ ਸਿੱਖਿਆ ਦੀ ਗੱਲ ਕਰਦੇ ਨੇ। ਅੱਜ ਕਲੀਸਿਆ ਦਾ ਜਿਹੜਾ ਮੂਡ ਆ, ਉਹ ਚੇਂਜ ਕਰ ਦਿੱਤਾ ਗਿਆ, ਉਹਦਾ ਟੇਸਟ ਚੇਂਜ ਕਰ ਦਿੱਤਾ ਗਿਆ। ਉਹ ਅੱਜ ਸਿਰਫ ਔਰ ਸਿਰਫ ਜਿਹੜੀਆਂ ਸਵਾਦਲੀ ਗੱਲਾਂ ਨੇ, ਆਸ਼ੀਸ਼ ਵਾਲੀਆਂ ਗੱਲਾਂ ਸੁਣਨੀਆਂ ਚਾਹੁੰਦੇ ਨੇ ਔਰ ਖਰੀ ਸਿੱਖਿਆ ਨੂੰ ਸੁਣਨਾ ਨਹੀਂ ਚਾਹੁੰਦੇ ਹੈਗੇ। ਸੋ ਮੈਂ ਤੁਹਾਡੇ ਲਈ ਪ੍ਰਾਰਥਨਾ ਵੀ ਕਰਾਂਗਾ ਔਰ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਆਪਣੇ ਪਾਸਟਰ ਦੇ ਉੱਤੇ, ਜਿਹੜਾ ਤੁਹਾਡੇ ਤੇ ਮਿਹਨਤ ਕਰਦਾ ਪਿਆ, ਜਿਹੜਾ ਤੁਹਾਨੂੰ ਖਰੀ ਸਿੱਖਿਆ ਦੇ ਨਾਲ ਜੋੜਦਾ ਪਿਆ, ਉਹਨੂੰ ਛੱਡਣ ਦੀ ਬਜਾਏ ਉਹਦੀਆਂ ਗੱਲਾਂ ਨੂੰ ਸੁਣੋ, ਉਹਦੇ ਨਾਲ ਬਹਿ ਕੇ ਡਿਸਕਸ ਕਰੋ ਔਰ ਕਦੇ ਵੀ ਆਪਣਾ ਪਾਸਟਰ ਚੇਂਜ ਨਾ ਕਰੋ। ਪ੍ਰਭੂ ਤੁਹਾਨੂੰ ਬਲੈਸ ਕਰੇ। God bless you.